ਸਤਿ ਸ਼੍ਰੀ ਅਕਾਲ, Punjab news ਬੁਲਟਨ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਸੁਰਖੀਆਂ ਤੇ। ਪੰਜਾਬ ਸਰਕਾਰ ਦੀ ਕੈਬਨਿਟ ਨੇ ਲਏ ਅਹਿਮ ਫੈਸਲੇ। ਸਰਕਾਰ ਨੇ ਸੱਦਿਆ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ। ਵੱਖ-ਵੱਖ ਵਿਭਾਗਾਂ ਵਿੱਚ ਤਿੰਨ ਹਜ਼ਾਰ ਪੋਸਟਾਂ ਤੇ ਭਰਤੀ ਨੂੰ ਦਿੱਤੀ ਪ੍ਰਵਾਨਗੀ। ਸ਼ੰਭੂ ਵਿਖੇ ਕਿਸਾਨਾਂ ਦੀ ਮਹਾਪੰਚਾਇਤ ਦੌਰਾਨ ਹੋਇਆ ਭਾਰੀ ਇਕੱਠ। ਕਿਸਾਨ ਆਗੂਆਂ ਨੇ ਕਿਹਾ, ਜੇਕਰ ਸ਼ੁੱਕਰਵਾਰ ਨੂੰ ਹੋਣ ਵਾਲੀ ਮੀਟਿੰਗ ਵਿੱਚ ਕੋਈ ਫੈਸਲਾ ਨਹੀਂ ਹੋਇਆ ਤਾਂ ਉਹ ਦਿੱਲੀ ਕੂਚ ਲਈ ਹੋਣਗੇ ਮਜਬੂਰ। ਸੂਬੇ ਵਿੱਚ ਛੇਤੀ ਹੀ ਹੋਣਗੀਆਂ ਪੰਚਾਇਤ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ। ਪੰਜਾਬ ਸਰਕਾਰ ਨੇ ਇਕੱਤੀ ਮਈ ਤੱਕ ਚੋਣਾਂ ਕਰਵਾਉਣ ਲਈ ਮੁੱਖ ਚੋਣ ਕਮਿਸ਼ਨਰ ਨੂੰ ਲਿਖਿਆ ਪੱਤਰ। ਵਕਫ ਸੋਧ ਬਿੱਲ ਬਾਰੇ ਸੰਸਦ ਵਿੱਚ ਪੇਸ਼ ਜੇਪੀਸੀ ਰਿਪੋਰਟ ਤੇ ਸੰਸਦ ਦੇ ਦੋਹਾਂ ਸਦਨਾਂ ਵਿੱਚ ਭਾਰੀ ਹੰਗਾਮਾ। ਵਿਰੋਧੀ ਧਿਰ ਨੇ ਰਿਪੋਰਟ ਖਾਰਜ ਕਰਨ ਦੀ ਕੀਤੀ ਮੰਗ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਵਿੱਚ ਕਈ ਅਹਿਮ ਫੈਸਲੇ ਲਏ ਗਏ। ਸਰਕਾਰ ਨੇ ਇਸੇ ਮਹੀਨੇ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦਣ ਦਾ ਫੈਸਲਾ ਲਿਆ। ਇਹ ਸੈਸ਼ਨ ਦੋ ਦਿਨਾਂ ਦਾ ਹੋਵੇਗਾ। ਇਸ ਤੋਂ ਇਲਾਵਾ ਵੱਖ-ਵੱਖ ਵਿਭਾਗਾਂ ਵਿੱਚ ਤਿੰਨ ਹਜ਼ਾਰ ਪੋਸਟਾਂ ਤੇ ਭਰਤੀ ਨੂੰ ਵੀ ਪ੍ਰਵਾਨਗੀ ਦੇ ਦਿੱਤੀ ਗਈ। ਪਿੰਡਾਂ ਦੇ ਚੌਕੀਦਾਰਾਂ ਦਾ ਭੱਤਾ ਵਧਾਉਣ ਦਾ ਵੀ ਐਲਾਨ ਕੀਤਾ ਗਿਆ ਹੈ। ਪੰਜਾਬ ਸਰਕਾਰ ਦੀ ਵੀਰਵਾਰ ਨੂੰ ਹੋਈ ਕੈਬਨਿਟ ਮੀਟਿੰਗ ਕਰੀਬ ਸਾਢੇ ਤਿੰਨ ਘੰਟੇ ਚੱਲੀ। ਇਸ ਵਿੱਚ ਕਈ ਅਹਿਮ ਫੈਸਲੇ ਲਏ ਗਏ। ਚਾਰ ਮਹੀਨਿਆਂ ਬਾਅਦ ਹੋਈ ਕੈਬਨਿਟ ਮੀਟਿੰਗ ਵਿੱਚ ਪੈਂਹਠ ਤੋਂ ਵੱਧ ਏਜੰਡਾ ਆਈਟਮਾਂ ਸ਼ਾਮਲ ਸੀ। ਪੰਜਾਬ ਸਰਕਾਰ ਨੇ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੱਦਣ ਦਾ ਫੈਸਲਾ ਲਿਆ ਹੈ। ਇਹ ਸੈਸ਼ਨ ਦੋ ਦਿਨਾਂ ਦਾ ਹੋਵੇਗਾ। ਚੌਵੀ ਅਤੇ ਪੱਚੀ ਫਰਵਰੀ ਨੂੰ ਇਹ ਸੈਸ਼ਨ ਸੱਦਿਆ ਗਿਆ ਹੈ। ਇਸ ਵਿੱਚ ਪੈਂਡਿੰਗ ਬਿੱਲਾਂ ਨੂੰ ਪਾਸ ਕੀਤਾ ਜਾਵੇਗਾ। ਕੈਬਨਿਟ ਮੀਟਿੰਗ ਵਿੱਚ ਲਏ ਗਏ ਫੈਸਲਿਆਂ ਬਾਰੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਜਾਣਕਾਰੀ ਸਾਂਝੀ ਕੀਤੀ। ਉਨ੍ਹਾਂ ਕਿਹਾ ਕਿ ਸਿਹਤ ਵਿਭਾਗ ਦੀਆਂ ਅੱਠ ਸੌ ਬਾਈ ਪੋਸਟਾਂ ਸਮੇਤ ਤਿੰਨ ਹਜ਼ਾਰ ਪੋਸਟਾਂ ਤੇ ਭਰਤੀ ਨੂੰ ਪ੍ਰਵਾਨਗੀ ਦਿੱਤੀ ਗਈ ਹੈ।
ਮੈਂ ਸਭ ਤੋਂ ਪਹਿਲਾਂ ਇਸ ਮੁੱਦੇ ਤੇ ਆਉਣਾ ਕਿ ਪੰਜਾਬ ਵਿਧਾਨ ਸਭਾ ਦਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ, ਅਸੀਂ ਸਪੈਸ਼ਲ ਸੈਸ਼ਨ ਜਿਹੜਾ ਇਸੇ ਮਹੀਨੇ ਚੌਵੀ ਤੇ ਪੱਚੀ ਤਰੀਕ ਨੂੰ, ਚੌਵੀ ਤੇ ਪੱਚੀ ਫਰਵਰੀ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਗਿਆ, ਕਿਉਂਕਿ ਕਾਫੀ ਅਰਸੇ ਤੋਂ ਕੁਝ ਬਿੱਲ, ਕੁਝ ਸੰਵਿਧਾਨਿਕ ਕੰਮਕਾਰ ਪੈਂਡਿੰਗ ਪਏ ਸੀਗੇ। ਸੋ ਚੌਵੀ ਤੇ ਪੱਚੀ ਫਰਵਰੀ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਣ ਜਾ ਰਿਹਾ, ਜਿਹਦੇ ਅੰਦਰ ਜਿਹਦੇ ਅੰਦਰ ਜਿਹੜੇ ਪੈਂਡਿੰਗ ਬਿੱਲ ਨੇਗੇ, ਜਿਹੜਾ ਪੈਂਡਿੰਗ ਸੰਵਿਧਾਨਿਕ ਕੰਮਕਾਰ ਆ ਪੰਜਾਬ ਸਰਕਾਰ ਦਾ, ਉਹ ਪਾਸ ਕੀਤਾ ਜਾਊਗਾ। ਸੋ ਚੌਵੀ ਤੇ ਪੱਚੀ ਫਰਵਰੀ ਨੂੰ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਉਹ ਅਸੀਂ ਬੁਲਾਇਆ ਗਿਆ। ਇਹ ਅੱਜ ਦੀ ਕੈਬਨਿਟ ਦਾ ਅਹਿਮ ਫੈਸਲਾ ਗਾ, ਜਿਹਦੇ ਨਾਲ ਮੈਂ ਸਮਝਦਾ ਕਾਫੀ ਸਾਰਾ ਵਿਧਾਨਕ ਸੰਵਿਧਾਨਿਕ ਕੰਮਕਾਰ ਜਿਹੜਾ ਉਹ ਪਾਸ ਹੋਊਗਾ।
ਇਸ ਤੋਂ ਬਿਨਾਂ ਪੰਜਾਬ ਦੇ ਅੰਦਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸਥਾਪਨਾ ਹੋਈ ਆ, ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣੇ ਨੇ, ਉਸ ਸਮੇਂ ਤੋਂ ਲੈ ਕੇ ਲਗਾਤਾਰ ਅਸੀਂ ਰੋਜ਼ਗਾਰ ਲੋਕਾਂ ਨੂੰ ਦੇਣ ਵੱਲ ਵਧ ਰਹੇ ਹਾਂ। ਹੁਣ ਤੱਕ ਲਗਭਗ ਪੰਜਾਹ ਹਜ਼ਾਰ ਤੋਂ ਉੱਪਰ ਪੋਸਟਾਂ ਸਰਕਾਰ ਪੂਰੇ ਪੌਣੇ ਤਿੰਨ ਸਾਲ ਦੇ ਸਮੇਂ ਦੇ ਦੌਰਾਨ ਪੰਜਾਹ ਹਜ਼ਾਰ ਲਗਭਗ ਪੰਜਾਹ ਹਜ਼ਾਰ ਪੋਸਟਾਂ ਅਸੀਂ ਪੰਜਾਬ ਦੀਆਂ ਭਰ ਚੁੱਕੇ ਹਾਂ, ਜਿਹਦੇ ਅੰਦਰ ਸਾਡੇ ਕੰਪੀਟੈਂਟ ਬੱਚੇ ਜਿਹੜੇ ਨੇਗੇ ਉਹ ਆ ਕੇ ਆਪਣੀਆਂ ਸਾਡੀਆਂ ਸਰਕਾਰ ਦੇ ਨਾਲ ਸੇਵਾਵਾਂ ਦੇ ਰਹੇ ਨੇਗੇ ਔਰ ਸਰਕਾਰ ਦਾ ਕੰਮਕਾਰ ਜਿਹੜਾ ਬਿਹਤਰ ਬਣਾ ਰਹੇ ਨੇਗੇ। ਪੰਜਾਹ ਹਜ਼ਾਰ ਪੋਸਟਾਂ ਅਸੀਂ ਹੁਣ ਤੱਕ ਭਰ ਚੁੱਕੇ ਹਾਂ। ਉਸੇ ਕੜੀ ਦੇ ਤਹਿਤ, ਉਸੇ ਲੜੀ ਦੇ ਤਹਿਤ ਲਗਾਤਾਰ ਇਹ ਪੋਸਟਾਂ ਜਿਹੜੀਆਂ ਅਸੀਂ ਹੋਰ ਮੁੜ ਸੁਰਜੀਤ ਵੀ ਕਰ ਰਹੇ ਹਾਂ ਔਰ ਨਵੀਆਂ ਪੋਸਟਾਂ ਦੀ ਸਥਾਪਨਾ ਵੀ ਕਰ ਰਹੇ ਹਾਂ, ਤਾਂ ਕਿ ਸਾਡੇ ਡਿਪਾਰਟਮੈਂਟਾਂ ਦੇ ਅੰਦਰ ਸਾਡੇ ਯੰਗ ਜਨਰੇਸ਼ਨ ਨੌਜਵਾਨ ਜਿਹੜੇ ਨੇਗੇ ਉਹ ਆਪਣੀਆਂ ਸੇਵਾਵਾਂ ਦੇ ਸਕਣ।
ਚੀਮਾ ਨੇ ਕਿਹਾ ਕਿ ਕੁਝ ਬਿੱਲ ਹਾਲੇ ਵੀ ਪੈਂਡਿੰਗ ਨੇ, ਜਿਨ੍ਹਾਂ ਤੇ ਵਿਸ਼ੇਸ਼ ਇਜਲਾਸ ਵਿੱਚ ਫੈਸਲਾ ਲਿਆ ਜਾਵੇਗਾ। ਕਿਸਾਨੀ ਮੰਗਾਂ ਨੂੰ ਲੈ ਕੇ ਜਾਰੀ ਕਿਸਾਨੀ ਅੰਦੋਲਨ ਦੋ ਦਾ ਇੱਕ ਸਾਲ ਪੂਰਾ ਹੋਣ ਤੇ ਸ਼ੰਭੂ ਵਿਖੇ ਕਿਸਾਨਾਂ ਨੇ ਮਹਾਪੰਚਾਇਤ ਕੀਤੀ। ਇਸ ਦੌਰਾਨ ਕਿਸਾਨਾਂ ਦਾ ਭਾਰੀ ਇਕੱਠ ਹੋਇਆ। ਬੀਤੇ ਦਿਨ ਖਨੌਰੀ ਵਿਖੇ ਹੋਈ ਮਹਾਪੰਚਾਇਤ ਦੀ ਤਰ੍ਹਾਂ ਇਸ ਵਿੱਚ ਵੀ ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ ਵੱਡੇ ਕਿਸਾਨ ਆਗੂ ਪਹੁੰਚੇ। ਇਸ ਦੌਰਾਨ ਕਿਸਾਨ ਆਗੂਆਂ ਨੇ ਕਿਹਾ ਕਿ ਜੇਕਰ ਸ਼ੁੱਕਰਵਾਰ ਨੂੰ ਹੋਣ ਵਾਲੀ ਮੀਟਿੰਗ ਵਿੱਚ ਕੋਈ ਫੈਸਲਾ ਨਹੀਂ ਹੋਇਆ ਤਾਂ ਉਹ ਦਿੱਲੀ ਕੂਚ ਕਰਨ ਲਈ ਮਜਬੂਰ ਹੋਣਗੇ। ਕਣਕ ਤੇ ਘੱਟੋ-ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਾਰੰਟੀ ਸਮੇਤ ਤੇਰਾਂ ਮੰਗਾਂ ਦੇ ਨਾਲ ਚੱਲ ਰਹੇ ਕਿਸਾਨ ਅੰਦੋਲਨ ਦੋ ਨੂੰ ਇੱਕ ਸਾਲ ਪੂਰਾ ਹੋ ਗਿਆ। ਇਸ ਨੂੰ ਲੈ ਕੇ ਸ਼ੰਭੂ ਮੋਰਚੇ ਤੇ ਕਿਸਾਨਾਂ ਦੀ ਤੀਜੀ ਵੱਡੀ ਮਹਾਪੰਚਾਇਤ ਹੋਈ। ਇਸ ਦੌਰਾਨ ਕਿਸਾਨਾਂ ਨੇ ਆਪਣੀ ਤਾਕਤ ਦਾ ਪ੍ਰਦਰਸ਼ਨ ਕੀਤਾ। ਮਹਾਪੰਚਾਇਤ ਵਿੱਚ ਕਿਸਾਨ ਆਗੂ ਸਰਵਨ ਸਿੰਘ Pandher ਨੇ ਕਿਹਾ ਕਿ ਅਸੀਂ ਲੜਨਾ ਜਾਣਦੇ ਹਾਂ, ਜੇ ਅਸੀਂ ਜ਼ਮੀਨ ਤੇ ਨਹੀਂ ਹਾਰਦੇ ਤਾਂ ਅਸੀਂ ਟੇਬਲ ਟਾਕ ਤੇ ਵੀ ਨਹੀਂ ਹਾਰਾਂਗੇ। ਜੇਕਰ ਕੱਲ੍ਹ ਦੀ ਕੇਂਦਰ ਸਰਕਾਰ ਨਾਲ ਮੀਟਿੰਗ ਸਫਲ ਨਾ ਹੋਈ ਤਾਂ ਕਿਸਾਨ ਪੱਚੀ ਫਰਵਰੀ ਨੂੰ ਦਿੱਲੀ ਵੱਲ ਮਾਰਚ ਕਰਨ ਦਾ ਫੈਸਲਾ ਕਰ ਸਕਦੇ ਨੇ। ਇਸ ਤੋਂ ਬਾਅਦ ਕੀਤੀ ਪ੍ਰੈਸ ਕਾਨਫਰੰਸ ਦੌਰਾਨ ਕਿਸਾਨਾਂ ਨੇ ਕੁਝ ਅਹਿਮ ਐਲਾਨ ਕੀਤੇ।
ਜਿਹੜੀ ਕੱਲ੍ਹ ਦੀ ਮੀਟਿੰਗ ਆਈ ਹੈ ਜਾਂ ਤੁਹਾਡੇ ਸਵਾਲ ਆ, ਅਸੀਂ ਦੋਵਾਂ ਫੋਰਮਾਂ ਨੇ ਹੁਣ ਬਹਿ ਕੇ ਮੀਟਿੰਗ ਕਰਕੇ ਉਹਦੇ ਕਿਹੜੇ ਕਿਹੜੇ ਕਿੰਨੇ ਕਿੰਨੇ ਬੰਦੇ ਜਾਣੇ ਆ ਔਰ ਉਹ ਵੀ ਤੁਹਾਨੂੰ ਸਾਹਮਣੇ ਦੱਸ ਦਾਂਗੇ। ਡੈਪੂਟੇਸ਼ਨ ਸ਼ਾਮ ਤੱਕ ਤੁਹਾਡਾ ਕਲੀਅਰ ਹੋ ਜਾਊਗਾ। ਔਰ ਜਿਹੜੇ ਸਵਾਲ ਇਹ ਸੀਗਾ ਤੁਹਾਡਾ ਵੱਡਾ ਵੀ khanauri border ਕੱਲ੍ਹ ਵਾਲੀ ਮੀਟਿੰਗ 'ਚ ਨਹੀਂ ਜਾ ਸਕਿਆ, ਅੱਵਲ ਤੇ ਕਲੀਅਰ ਹੈ ਗੱਲ, ਇਹੋ ਜਿਹੀ ਕੋਈ ਗੱਲ ਨਹੀਂ ਸੀ ਹੈਗੀ। ਅੱਜ ਵੀ ਦੇਖੋ ਸਵੇਰ ਦੇ ਉੱਠੇ ਆ, ਮੈਨੂੰ ਲੱਗਦਾ ਜਦੋਂ ਐਡਾ ਵੱਡਾ ਪ੍ਰੋਗਰਾਮ ਹੈਗਾ ਅਜੇ ਤੱਕ ਸੰਭਲ ਨਹੀਂ ਰਹੇ ਹੈਗੇ। ਇਹ ਤੋਂ ਬਾਅਦ ਜਾ ਕੇ ਫਿਰ ਵੀ ਲੀਡਰਾਂ ਨੇ ਮੀਟਿੰਗ ਕਰਨੀ ਹੈਗੀ ਆ, ਕੱਲ੍ਹ ਦੀ ਤਿਆਰੀ ਕਰਨੀ ਹੈਗੀ ਆ, ਕਿਉਂਕਿ ਸ਼ਡਿਊਲ ਬਹੁਤ ਬਿਜੀ ਸੀ। ਨਾਲੇ ਖਨੌਰੀ ਤੇ ਚੰਡੀਗੜ੍ਹ ਦੀ ਦੂਰੀ ਜ਼ਿਆਦਾ ਸੀਗੀ, ਉੱਥੇ ਜਾ ਕੇ ਵੀ ਮੁੜਿਆ ਨਹੀਂ ਸੀ ਜਾ ਸਕਦਾ। ਉਵੇਂ ਦੋਵੇਂ ਫੋਰਮ ਏਕਤਾ ਦੇ ਲਈ ਹਾਮੀ ਨੇ, ਏਕਤਾ ਵਾਸਤੇ ਯਤਨਸ਼ੀਲ ਨੇ। ਸਾਨੂੰ ਪਤਾ ਵੀ ਇਹ ਸਾਡਾ ਜਿਨ੍ਹਾਂ ਨਾਲ ਸਾਡੀ ਟੱਕਰ ਆ ਉਹ ਕਿੱਡੇ ਵੱਡੇ ਹੈਗੇ ਆ।
ਔਰ ਅਸੀਂ ਅਗਲੀ ਬੇਨਤੀ ਇਹ ਕਰਦੇ ਹਾਂ ਵੀ ਇੱਕੀ ਨੂੰ ਸ਼ਹੀਦ ਸ਼ੁਭਕਰਨ ਦੀ ਬਰਸੀ ਆ, ਚਾਹੇ ਸਾਰੇ ਬਾਰਡਰ ਤਿੰਨਾਂ ਬਾਰਡਰਾਂ ਦਾ ਹੋਵੇ, ਚਾਹੇ ਆਪਣਾ ਪਿੰਡ ਹੋਵੇ ਬੱਲੋਂ, ਉੱਥੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚ ਕੇ, ਕਿਉਂਕਿ ਅਸੀਂ ਸਾਰੇ ਸ਼ਹੀਦਾਂ ਨੂੰ ਸਨਮੁਖ ਹੋਵਾਂਗੇ। ਉਦਣ ਸ਼ੁਭਕਰਨ ਦੀ ਬਰਸੀ ਤੇ ਆਪਣੇ ਸਾਰੇ ਸ਼ਹੀਦਾਂ ਨੂੰ ਸਨਮੁਖ ਹੋਵਾਂਗੇ, ਉਹਨਾਂ ਨੂੰ ਯਾਦ ਕਰਾਂਗੇ ਜਿਹੜੀ ਕੌਮ ਆਪਦੇ ਸ਼ਹੀਦਾਂ ਹੋਣੀਆਂ। ਜਦੋਂ ਮੀਟਿੰਗ 'ਚ ਜਾਵਾਂਗੇ ਪਤਾ ਲੱਗ ਜੂਗਾ, ਠੀਕ ਹੈ ਜੀ, ਵੀ ਕੀ ਹੁੰਦਾ ਤੇ ਕੀ ਨਹੀਂ। ਉਦੋਂ ਬਾਅਦ ਬਾਹਰ ਆ ਕੇ ਸਾਰਾ ਕੁਝ ਤੁਹਾਡੇ ਸਾਹਮਣੇ ਕਰ ਹੀ ਦਾਂਗੇ।
ਕਿਸਾਨਾਂ ਦੇ ਆਰ-ਪਾਰ ਦੇ ਐਲਾਨ ਤੋਂ ਬਾਅਦ ਹੁਣ ਸਭ ਦੀਆਂ ਨਜ਼ਰਾਂ ਭਲਕੇ ਹੋਣ ਵਾਲੀ ਮੀਟਿੰਗ ਤੇ ਟਿਕੀਆਂ ਹੋਈਆਂ ਨੇ। ਇਹ ਮੀਟਿੰਗ ਕੇਂਦਰ ਤੇ ਕਿਸਾਨਾਂ ਵਿਚਾਲੇ ਹੋਣ ਜਾ ਰਹੀ ਹੈ। ਇਸ ਵਿੱਚ ਕੁਝ ਅਹਿਮ ਫੈਸਲਾ ਲਿਆ ਜਾ ਸਕਦਾ ਹੈ। ਸੂਬੇ ਵਿੱਚ ਛੇਤੀ ਹੀ ਪੰਚਾਇਤ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਹੋਣਗੀਆਂ। ਪੰਜਾਬ ਸਰਕਾਰ ਨੇ ਇਕੱਤੀ ਮਈ ਤੱਕ ਇਹ ਚੋਣਾਂ ਕਰਵਾਉਣ ਲਈ ਮੁੱਖ ਚੋਣ ਕਮਿਸ਼ਨ ਨੂੰ ਪੱਤਰ ਲਿਖਿਆ ਹੈ। ਇਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਰੂਰਲ ਡਿਪਾਰਟਮੈਂਟ ਅਤੇ ਪੰਚਾਇਤ ਵਿਭਾਗ ਵੱਲੋਂ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਹੈ। ਪੰਜਾਬ ਵਿੱਚ ਛੇਤੀ ਹੀ ਪੰਚਾਇਤ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਹੋਣ ਜਾ ਰਹੀਆਂ ਨੇ। ਪੰਜਾਬ ਸਰਕਾਰ ਨੇ ਇਸ ਸੰਬੰਧੀ ਮੁੱਖ ਚੋਣ ਕਮਿਸ਼ਨ ਨੂੰ ਇਕੱਤੀ ਮਈ ਤੱਕ ਚੋਣਾਂ ਕਰਵਾਉਣ ਲਈ ਪੱਤਰ ਲਿਖਿਆ ਹੈ। ਪੰਜਾਬ ਸਰਕਾਰ ਦੇ ਰੂਰਲ ਡਿਪਾਰਟਮੈਂਟ ਅਤੇ ਪੰਚਾਇਤ ਵਿਭਾਗ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜਿਸ ਤਹਿਤ ਹੁਣ ਪੰਜਾਬ ਵਿੱਚ ਇਕੱਤੀ ਮਈ ਤੋਂ ਪਹਿਲਾਂ ਇਹ ਚੋਣਾਂ ਹੋ ਸਕਦੀਆਂ ਨੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਸਟੇਟ ਇਲੈਕਸ਼ਨ ਕਮਿਸ਼ਨ ਨੇ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਚੋਣਾਂ ਲਈ ਵੋਟਰ ਸੂਚੀਆਂ ਦੀ ਸਮੀਖਿਆ ਲਈ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਸਨ। ਇਸ ਤਹਿਤ ਮਤਦਾਤਾ ਸੂਚੀਆਂ ਦਾ ਖਰੜਾ ਪ੍ਰਕਾਸ਼ਨ ਦਸ ਫਰਵਰੀ ਦੋ ਹਜ਼ਾਰ ਪੱਚੀ ਨੂੰ ਕੀਤਾ ਜਾਣਾ ਸੀ। ਇਹ ਸੂਚੀ ਚਾਰ ਸਤੰਬਰ ਦੋ ਹਜ਼ਾਰ ਚੌਵੀ ਨੂੰ ਪ੍ਰਕਾਸ਼ਿਤ ਕੀਤੀਆਂ ਗ੍ਰਾਮ ਪੰਚਾਇਤਾਂ ਦੀ ਅਪਡੇਟ ਸੂਚੀ ਤੇ ਆਧਾਰਿਤ ਹੈ। ਦਾਅਵੇ ਅਤੇ ਇਤਰਾਜ਼ ਗਿਆਰਾਂ ਫਰਵਰੀ ਤੋਂ ਅਠਾਰਾਂ ਫਰਵਰੀ ਦੋ ਹਜ਼ਾਰ ਪੱਚੀ ਤੱਕ ਪੇਸ਼ ਕੀਤੇ ਜਾ ਸਕਦੇ ਨੇ। ਦਾਅਵਿਆਂ ਦਾ ਨਿਪਟਾਰਾ ਸਤਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਕੀਤਾ ਜਾਵੇਗਾ ਅਤੇ ਅੰਤਿਮ ਸੂਚੀ ਤਿੰਨ ਮਾਰਚ ਦੋ ਹਜ਼ਾਰ ਪੱਚੀ ਨੂੰ ਪ੍ਰਕਾਸ਼ਿਤ ਕੀਤੀ ਜਾਵੇਗੀ। ਇਹ ਚੋਣਾਂ ਪੰਜਾਬ ਪੰਚਾਇਤ ਰਾਜ ਅਧਿਨਿਯਮ ਉੱਨੀ ਸੌ ਚੁਰਾਨਵੇਂ ਧਾਰਾ ਦੋ ਸੌ ਨੌਂ ਤਹਿਤ ਕਰਵਾਈਆਂ ਜਾਣੀਆਂ ਨੇ, ਜਿਸ ਰਾਹੀਂ ਪੰਜਾਬ ਵਿੱਚ ਪੇਂਡੂ ਪੱਧਰ ਤੇ ਪ੍ਰਸ਼ਾਸਨਿਕ ਢਾਂਚੇ ਲਈ ਨਵੀਂ ਲੀਡਰਸ਼ਿਪ ਦਾ ਗਠਨ ਹੋਵੇਗਾ। ਦੱਸਿਆ ਜਾ ਰਿਹਾ ਹੈ ਕਿ ਚੋਣ ਪ੍ਰਕਿਰਿਆ ਜਲਦ ਸ਼ੁਰੂ ਹੋਵੇਗੀ ਤੇ ਇਕੱਤੀ ਮਈ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਇਹ ਪੂਰੀ ਕਰ ਲਈ ਜਾਵੇਗੀ। ਉਧਰ ਪੰਚਾਇਤ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਨੂੰ ਸੂਬਾ ਸਰਕਾਰ ਲਈ ਖਾਸਾ ਅਹਿਮ ਮੰਨਿਆ ਜਾ ਰਿਹਾ ਹੈ, ਕਿਉਂਕਿ ਹਾਲ ਹੀ ਵਿੱਚ ਹੋਈਆਂ ਨਗਰ ਨਿਗਮ ਤੇ ਕੌਂਸਲ ਚੋਣਾਂ ਤੋਂ ਬਾਅਦ ਆਪ ਆਪਣੇ ਮੇਅਰ ਬਣਾਉਣ ਵਿੱਚ ਕਾਮਯਾਬ ਰਹੀ ਸੀ। ਖਬਰ ਜਲੰਧਰ ਤੋਂ ਹੈ, ਜਿੱਥੇ ਇੱਕ ਨਿੱਜੀ ਸਕੂਲ ਵੱਲੋਂ ਬੱਚਿਆਂ ਦੇ ਅਪਾਰ ਆਈਡੀ ਫਾਰਮਾਂ ਨੂੰ ਲੈ ਕੇ ਮਾਪਿਆਂ ਨੇ ਤਿੱਖਾ ਵਿਰੋਧ ਜਤਾਇਆ। ਮਾਪਿਆਂ ਨੇ ਦੋਸ਼ ਲਾਇਆ ਕਿ ਇਸ ਫਾਰਮ ਵਿੱਚ ਸਿੱਖ ਬੱਚਿਆਂ ਨੂੰ ਕਿਸੇ ਦੂਜੇ ਧਰਮ ਦੇ ਬੱਚੇ ਵਜੋਂ ਦਰਸਾਇਆ ਗਿਆ ਹੈ, ਜਿਸ ਦਾ ਉਹ ਵਿਰੋਧ ਕਰਦੇ ਨੇ। ਉਧਰ ਸਕੂਲ ਪ੍ਰਬੰਧਕਾਂ ਨੇ ਕਿਹਾ ਕਿ ਅਪਾਰ ਫਾਰਮ ਕੇਂਦਰ ਸਰਕਾਰ ਦੀ ਆਨਲਾਈਨ ਸਾਈਟ ਤੋਂ ਲਏ ਗਏ ਨੇ। ਅਸੀਂ ਮਾਪਿਆਂ ਦੇ ਇਤਰਾਜ਼ ਬਾਰੇ ਸੰਬੰਧਿਤ ਵਿਭਾਗ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜਲੰਧਰ ਵਿਖੇ ਇੱਕ ਨਿੱਜੀ ਸਕੂਲ ਦੇ ਪ੍ਰਬੰਧਕਾਂ ਤੇ ਬੱਚਿਆਂ ਦੇ ਮਾਪਿਆਂ ਨੇ ਇਲਜ਼ਾਮ ਲਗਾਇਆ ਹੈ ਕਿ ਅਪਾਰ ਆਈਡੀ ਲਈ ਭਰਵਾਏ ਗਏ ਫਾਰਮਾਂ ਵਿੱਚੋਂ ਸਿੱਖ ਸ਼ਬਦ ਨੂੰ ਹਟਾ ਦਿੱਤਾ ਗਿਆ ਹੈ। ਇਸ ਕਾਰਨ ਸਿੱਖ ਬੱਚਿਆਂ ਨੂੰ ਕਿਸੇ ਦੂਜੇ ਧਰਮ ਦੇ ਬੱਚੇ ਵਜੋਂ ਦਰਸਾਇਆ ਜਾ ਰਿਹਾ ਹੈ। ਇਸੇ ਨੂੰ ਲੈ ਕੇ ਕੁਝ ਮਾਪਿਆਂ ਨੇ ਸਿੱਖ ਤਾਲਮੇਲ ਕਮੇਟੀ ਦੇ ਮੈਂਬਰਾਂ ਨਾਲ ਸੰਪਰਕ ਕੀਤਾ ਤੇ ਉਹ ਉਹਨਾਂ ਨੂੰ ਲੈ ਕੇ ਸਕੂਲ ਪਹੁੰਚੇ। ਉਸ ਤੋਂ ਬਾਅਦ ਉੱਥੇ ਹੰਗਾਮਾ ਹੋ ਗਿਆ। ਤਾਲਮੇਲ ਕਮੇਟੀ ਨੇ ਦੋਸ਼ ਲਾਇਆ ਕਿ ਇਹ ਘਟਨਾ ਸੋਚੀ ਸਮਝੀ ਸਾਜ਼ਿਸ਼ ਹੈ। ਅਸੀਂ ਅਜਿਹੇ ਫਾਰਮ ਰੱਦ ਕਰਨ ਦੀ ਮੰਗ ਕਰਦੇ ਹਾਂ।
ਉਧਰ ਕੁਝ ਮਾਪਿਆਂ ਨੇ ਕਿਹਾ ਕਿ ਸਾਡੇ ਇਤਰਾਜ਼ ਜ਼ਾਹਰ ਕਰਨ ਤੇ ਸਕੂਲ ਸਟਾਫ ਤੇ ਪ੍ਰਿੰਸੀਪਲ ਨੇ ਸਾਨੂੰ ਧਮਕਾਉਣਾ ਸ਼ੁਰੂ ਕਰ ਦਿੱਤਾ।
ਅਪਾਰ ਆਈਡੀ, ਕਿਉਂਕਿ ਇਹ ਇੱਕ ਸੈਂਟਰ ਤੋਂ ਇੰਸਟਰਕਸ਼ਨ ਹੈ ਸਾਰੇ ਸਕੂਲਾਂ ਨੂੰ ਜਿਹੜੇ ਵੀ ਸੀਬੀਐਸਈ ਨਾਲ ਜਾਂ ਉਹਨਾਂ ਦੇ ਸਾਰਿਆਂ ਨਾਲ ਅ, ਜੁੜੇ ਨੇ, ਵੀ ਤੁਸੀਂ ਉਹ ਆਈਡੀਆਂ ਜਨਰੇਟ ਕਰਨੀਆਂ। ਹੁਣ ਉਹ ਆਈਡੀਆਂ ਦੇ ਵਿੱਚ ਇੱਕ ਸ- ਧਰਮ ਦਾ ਜਿਹੜਾ ਇੱਕ ਕਾਲਮ ਹੈ, ਉਹ ਬਿਲਕੁਲ ਟੌਪ ਫਸਟ ਦੇ ਉੱਤੇ ਉਹ ਧਰਮ ਦਾ ਜਿਹੜਾ ਇੱਕ ਚ- ਹੈਗਾ ਫਾਰਮ, ਉਹਦੇ ਵਿੱਚ ਉਹ ਸੀਗਾ ਕਿ ਉਹਦੇ ਵਿੱਚ ਜੇ ਤੁਸੀਂ ਸਿੱਖ ਹੋ, ਮੁਸਲਿਮ ਹੋ ਜਾਂ ਐਟਸੈਟਰਾ ਜਾਂ ਮਾਈਨੋਰਟੀ ਹੋ, ਤੇ ਤੁਸੀਂ ਉੱਥੇ ਯੈਸ ਲਿਖਣਾ ਹੈ। ਜੇ ਤੁਸੀਂ ਹਿੰਦੂ ਹੋ ਤੇ ਉੱਥੇ ਤੁਸੀਂ ਨੋ ਲਿਖਣਾ ਹੈ। ਇਹਨਾਂ ਨੇ ਸਾਰੇ ਦੇ ਸਾਰੇ ਫਾਰਮ ਜਿਹੜੇ ਆ ਉਹ ਨੋ ਦੇ ਵਿੱਚ ਉਹ ਬਣਵਾ ਕੇ ਤੇ ਉਹ ਸਾਰੇ ਦੇ ਸਾਰੇ ਫਾਰਮ ਜਿਹੜੇ ਉਹ ਆਪਣੇ ਕੋਲੇ ਸਬਮਿਟ ਕਰ ਲਏ। ਹੁਣ ਉਹ ਜੇ ਮੇਬੀ ਇਹ ਪੇਰੈਂਟਸ ਨਾ ਜਾਗਦੇ ਜਾਂ ਇਹ ਗੱਲ ਸਾਡੇ ਧਿਆਨ 'ਚ ਨਾ ਆਂਦੀ, ਇਹ ਸਾਰੀਆਂ ਅਪਾਰ ਆਈਡੀਆਂ ਜਿੰਨੀਆਂ ਵੀ ਜਨਰੇਟ ਹੋਣੀਆਂ ਸੀ, ਉਹ ਸਾਰੀਆਂ ਦੀਆਂ ਸਾਰੀਆਂ ਟੋਟਲ ਹਿੰਦੂ ਦੇ ਵਿੱਚ ਹੀ, ਚਾਹੇ ਉਹ ਸਿੰਘ ਸੀ, ਚਾਹੇ ਉਹ ਬੱਚਾ ਕੌਰ ਸੀ, ਬੱਚੀਆਂ ਸੀ, ਸਾਰੇ ਦੇ ਸਾਰੇ ਟੋਟਲ ਉਹ ਹਿੰਦੂ ਬਣ ਜਾਣੇ ਸੀ। ਹਾਂਜੀ ਹਾਂਜੀ ਉਹ ਫਾਰਮ ਇੱਕ ਨਹੀਂ ਜੀ, ਫਾਰਮ ਉਹ ਸਾਡੇ ਕੋਲ ਬੱਚਿਆਂ ਦੇ ਪੇਰੈਂਟਸ ਦੇ ਉਹ ਅੱਠ ਅੱਠ ਦਸ ਦਸ ਫਾਰਮ ਆ ਚੁੱਕੇ ਹੋਏ ਨੇ।
ਤੇ ਪਹਿਲੇ ਤਾਂ ਮੈਂ ਅਪਾਰ ਆਈਡੀ ਬਣਾਉਣ ਦੇ ਹੱਕ 'ਚ ਨਹੀਂ ਸੀਗਾ, ਫਿਰ ਇਹਨਾਂ ਦੇ ਟੀਚਰਸ ਨੇ ਜ਼ੋਰ ਪਾਇਆ ਤਾਂ ਮੈਂ ਕੰਸੈਂਟ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬੁਲਾ ਲੈਂਦੇ ਹਾਂ। ਫਿਰ ਕੱਲ ਸ਼ਾਮ ਨੂੰ ਸਾਨੂੰ ਪਤਾ ਲੱਗਾ ਪੇਰੈਂਟਸ ਮੈਸੇਜ ਦੇ ਵਿੱਚ ਵੀ ਇੱਕ ਕਾਲਮ ਹੈ, ਉਹਦੇ ਵਿੱਚ ਨੋ ਭਰਿਆ ਜਾ ਰਿਹਾ, ਸਾਰੇ ਹਿੰਦੂ ਸ਼ੋਅ ਕੀਤੇ ਜਾ ਰਹੇ ਆ। ਤੇ ਸਵੇਰੇ ਮਾਰਨਿੰਗ ਮੈਂ ਨੌਂ ਵਜੇ ਪ੍ਰਿੰਸੀਪਲ ਸਰ ਕੋਲ ਆਇਆ ਸੀਗਾ ਤੇ ਮੈਂ ਇਹਨਾਂ ਨੂੰ ਇਸ ਕਨਸੈਪਟ ਤੇ ਪੁੱਛਿਆ ਸੀਗਾ, ਮੈਂ ਕਿਹਾ ਇੱਕ ਪੰਜ ਡੀ ਪੂਰੀ ਕਲਾਸ ਆ, ਪੂਰਾ ਪੀਡੀਐਫ ਹੈ ਮੇਰੇ ਕੋਲ ਪੰਜ ਡੀ ਦਾ, ਇਹ ਸਾਰੇ ਜਿੰਨੇ ਬੱਚੇ ਆ ਇਹ ਸਾਰੇ ਨੋ ਕਿੱਦਾਂ? ਮਤਲਬ ਇਹਨਾਂ ਨੇ ਮੈਨੂੰ ਕੋਈ ਪ੍ਰੋਪਰ ਇਨਫੋਰਮੇਸ਼ਨ ਨਹੀਂ ਦਿੱਤੀ। ਮੈਨੂੰ ਕਹਿੰਦੇ ਵੀ ਤੇਰੇ ਬੱਚੇ ਦੀ ਅਸੀਂ ਅਪਾਰ ਆਈਡੀ ਕੈਂਸਲ ਕਰ ਦਿੰਦੇ। ਮੈਂ ਕਿਹਾ ਮੇਰੇ ਬੱਚੇ ਦੀ ਅਪਾਰ ਆਈਡੀ ਨਹੀਂ ਬਣਾਉਣੀ। ਤੇਰੇ ਤੇਰੇ ਬੱਚੇ ਦੀ ਕੈਂਸਲ ਕਰ ਦੇ, ਭਾਵੇਂ ਸੁਪਰੀਮ ਕੋਰਟ ਆ ਜੇ, ਮੇਰੇ ਸਾਈਨਾਂ ਤੋਂ ਬਿਨਾਂ ਅਪਾਰ ਆਈਡੀ ਨਹੀਂ ਬਣੂਗੀ ਤੇ ਬਾਕੀਆਂ ਦਾ ਤੈਨੂੰ ਕੋਈ ਲੈਣਾ ਦੇਣਾ ਨਹੀਂ। ਮੈਂ ਕਿਹਾ ਸਾਰੇ ਸਾਡੇ ਸਿੱਖ ਬੱਚੇ ਆ ਤੇ ਸਾਨੂੰ ਬਾਕੀਆਂ ਨਾਲ ਵੀ ਲੈਣਾ ਦੇਣਾ ਹੈਗਾ ਵੀ ਸਿੱਖ ਹਿੰਦੂ ਕਿੱਦਾਂ ਹੋ ਗਏ?
ਇਹ ਵਾਲੀ ਗੱਲ ਤੁਹਾਨੂੰ ਸਕੂਲ ਦੇ ਪ੍ਰਿੰਸੀਪਲ
ਪ੍ਰਿੰਸੀਪਲ ਨੇ ਕਹੀ ਮਾਰਨਿੰਗ ਦੇ ਵਿੱਚ ਮੈਨੂੰ।
ਉਧਰ ਸਕੂਲ ਪ੍ਰਬੰਧਕਾਂ ਨੇ ਕਿਹਾ ਕਿ ਅਸੀਂ ਮਾਮਲੇ ਦੀ ਜਾਂਚ ਕਰ ਰਹੇ ਹਾਂ, ਜੇਕਰ ਫਾਰਮਾਂ ਵਿੱਚ ਕੋਈ ਖਾਮੀ ਰਹਿ ਗਈ ਹੈ ਤਾਂ ਉਸ ਨੂੰ ਦੂਰ ਕੀਤਾ ਜਾਵੇਗਾ।
ਅਗਰ ਕੋਈ ਇਸ਼ੂ ਹੈ ਤਾਂ ਉਹਨੂੰ ਸੌਰਟ ਆਊਟ ਕੀਤਾ ਜਾਏਗਾ, that's all. ਕੋਈ ਵੀ ਇਸ਼ੂ ਹੋਵੇ ਸਰ, ਜਿਹੜਾ ਵੀ ਹੋਵੇ।
ਆਈਡੀ ਨੂੰ ਲੈ ਕੇ ਪੇਰੈਂਟਸ ਰੋਸ ਜਤਾ ਰਹੇ ਆ ਕਿ ਕੁਝ ਇਸ਼ੂ ਹੋਇਆ ਸੀ, ਕੀ ਮੈਟਰ?
ਅਪਾਰ ਆਈਡੀ ਸੈਂਟਰ ਤੋਂ ਆਇਆ, ਜੋ ਵੀ ਆਇਆ, ਸਾਨੂੰ ਇੰਸਟਰਕਸ਼ਨ ਆਈਆਂ। ਅਗਰ ਕੋਈ ਇਸ਼ੂ ਆਇਆ, ਉਹਦੇ ਚ ਉਹਨੂੰ ਸੌਰਟ ਆਊਟ ਕਰ ਲਿਆ ਜਾਏਗਾ, that's all.
ਸਾਰਿਆਂ ਦੇ ਕਿੱਦਾਂ ਮਤਲਬ ਹਿੰਦੂ ਕਿੱਦਾਂ ਲਿਖ ਦਿੱਤਾ, ਸਿੱਖ?
ਸਰ, ਕਿਸੇ ਨੂੰ ਕੋਈ ਹਿੰਦੂ ਨਹੀਂ ਲਿਖਿਆ ਹੈ, ਸੱਚ ਨਹੀਂ ਲਿਖਿਆ, ਰਾਈਟ? ਅਗਰ ਕਿਤੇ ਕਿਸੇ ਦਾ ਰਹਿ ਗਿਆ, ਉਹਨੂੰ ਕਰੈਕਟ ਕੀਤਾ ਜਾਏਗਾ, ਨਥਿੰਗ ਟੂ ਵਰੀ ਸਰ।
ਅਪਾਰ ਆਈਡੀ ਦੇ ਫਾਰਮਾਂ ਨੂੰ ਲੈ ਕੇ ਇਹ ਇਤਰਾਜ਼ ਕੁਝ ਹੋਰ ਮਾਪਿਆਂ ਨੇ ਵੀ ਜ਼ਾਹਰ ਕੀਤਾ ਹੈ। ਫਿਲਹਾਲ ਵੇਖਣਾ ਹੋਵੇਗਾ ਕਿ ਇਸ ਇਤਰਾਜ਼ ਨੂੰ ਹੱਲ ਕਰਨ ਲਈ ਕਿੰਨੀ ਜਲਦੀ ਕੋਈ ਕਦਮ ਸਕੂਲ ਪ੍ਰਬੰਧਕਾਂ ਵੱਲੋਂ ਚੁੱਕਿਆ ਜਾਂਦਾ ਹੈ। ਦਿੱਲੀ ਦੀ ਚੋਣ ਜਿੱਤਣ ਤੋਂ ਬਾਅਦ ਭਾਜਪਾ ਹਾਲੇ ਤੱਕ ਸਰਕਾਰ ਦਾ ਗਠਨ ਨਹੀਂ ਕਰ ਸਕੀ ਹੈ, ਪਰ ਵਿਰੋਧੀ ਧਿਰ ਆਮ ਆਦਮੀ ਪਾਰਟੀ ਨੇ ਹੁਣੇ ਤੋਂ ਭਾਜਪਾ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ। ਆਪ ਆਗੂਆਂ ਦਾ ਕਹਿਣਾ ਕਿ ਬੀਤੇ ਤਿੰਨ ਦਿਨਾਂ ਤੋਂ ਦਿੱਲੀ ਵਿੱਚ ਪਾਵਰ ਕੱਟ ਲੱਗ ਰਹੇ ਨੇ। ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਭਾਜਪਾ ਪਿਛਲਾ ਹਿਸਾਬ ਬਰਾਬਰ ਕਰ ਰਹੀ ਹੋਵੇ। ਸਾਬਕਾ ਮੁੱਖ ਮੰਤਰੀ ਆਤਿਸ਼ੀ ਨੇ ਕਿਹਾ ਕਿ ਫਰਵਰੀ ਮਹੀਨੇ ਵਿੱਚ ਇਹ ਹਾਲ ਹੈ ਤਾਂ ਗਰਮੀ ਦੇ ਪੀਕ ਸੀਜ਼ਨ ਵਿੱਚ ਕੀ ਹੋਵੇਗਾ, ਇਸ ਨੂੰ ਸੋਚ ਕੇ ਹੀ ਲੋਕ ਡਰ ਰਹੇ ਨੇ।
ਦਿੱਲੀ ਵਿੱਚ ਭਾਜਪਾ ਹਾਲੇ ਤੱਕ ਆਪਣੇ ਮੁੱਖ ਮੰਤਰੀ ਚਿਹਰੇ ਦਾ ਐਲਾਨ ਨਹੀਂ ਕਰ ਸਕੀ, ਪਰ ਵਿਰੋਧੀ ਧਿਰ ਨੇ ਭਾਜਪਾ ਨੂੰ ਹੁਣੇ ਤੋਂ ਘੇਰਨਾ ਸ਼ੁਰੂ ਕਰ ਦਿੱਤਾ ਹੈ। ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਨੇ ਦਿੱਲੀ ਵਿੱਚ ਬੀਤੇ ਚਾਰ ਦਿਨਾਂ ਤੋਂ ਲਗਾਤਾਰ ਲੱਗ ਰਹੇ ਬਿਜਲੀ ਦੇ ਕੱਟਾਂ ਤੇ ਭਾਜਪਾ ਤੇ ਤਿੱਖਾ ਹਮਲਾ ਕੀਤਾ ਹੈ। ਉਹਨਾਂ ਕਿਹਾ ਕਿ ਦਿੱਲੀ ਵਿੱਚ ਭਾਜਪਾ ਦੀ ਸਰਕਾਰ ਆਉਂਦੇ ਹੀ ਬਿਜਲੀ ਵਿਵਸਥਾ ਬਰਬਾਦ ਹੋ ਗਈ। ਬਿਜਲੀ ਕੱਟ ਤੋਂ ਪਰੇਸ਼ਾਨ ਦਿੱਲੀ ਵਾਸੀਆਂ ਨੇ ਹੁਣ ਇਨਵਰਟਰ ਖਰੀਦਣੇ ਸ਼ੁਰੂ ਕਰ ਦਿੱਤੇ ਨੇ। ਦਿੱਲੀ ਦੇ ਲੋਕ ਮੰਨ ਰਹੇ ਨੇ ਕਿ ਇਸ ਵਾਰ ਚੋਣਾਂ ਵਿੱਚ ਉਹਨਾਂ ਨੇ ਗਲਤੀ ਕੀਤੀ ਹੈ ਕਿ ਉਹਨਾਂ ਨੇ ਭਾਜਪਾ ਦੀ ਸਰਕਾਰ ਲਿਆਂਦੀ।
और ये दिखाता है कि जैसे ही आम आदमी पार्टी की सरकार हटी है, गवर्नेंस से हटी है, पूरा पावर सेक्टर तीन दिन में कोलैप्स हो गया है। मुझे दिल्ली के अलग अलग हिस्से से लोगों के कॉल आ रहे हैं। कल रात को मयूर विहार फेज थ्री में बिजली कटी। आज वहां पे डीडीए फ्लैट्स का एक बहुत बड़ा इलाका है। मुझे आज सुबह वहां से कई लोगों के कॉल आए कि वो आज सुबह जाकर दस साल के बाद इन्वर्टर खरीद के लेके आए हैं। उन्होंने कहा मेरी बेटी का बोर्ड एग्जाम है और अब मेरी बेटी का बोर्ड एग्जाम की पढ़ाई डिस्टर्ब ना हो, कल रात को डेढ़ घंटे बिजली गई, इसीलिए उन्होंने आज सुबह जाके इन्वर्टर खरीदा। संगम विहार के लोग इन्वर्टर खरीद रहे हैं, उत्तम नगर के लोग इन्वर्टर खरीद रहे हैं, विकासपुरी के लोग इन्वर्टर खरीद रहे हैं। bjp की जीत के मात्र तीन दिन में कई लोगों ने मुझे कॉल करके कहा कि तीन दिन में ही हमें एहसास हो गया कि शायद हमसे चुनाव में इस बार गलती हो गई, कि आम आदमी पार्टी के जाते ही पता चल गया है कि भारतीय जनता पार्टी से सरकार नहीं चल रही। मुझे किसी ने आज सुबह कहा कि आज तो हम इन्वर्टर खरीद के ले आए, लेकिन अभी तो फरवरी का महीना है, फरवरी का महीना जहां पे एसी नहीं चलता, जहां पे कूलर नहीं चलते, अगर फरवरी के महीने में इतने लंबे लंबे पावर कट हो रहे हैं तो मई में क्या होगा, जून में क्या होगा, जुलाई में क्या होगा, जब साढ़े आठ हजार मेगावाट से आगे पीक डिमांड जाएगी।
ਆਤਿਸ਼ੀ ਨੇ ਕਿਹਾ ਕਿ ਹਾਲੇ ਤਾਂ ਫਰਵਰੀ ਦਾ ਮਹੀਨਾ ਚੱਲ ਰਿਹਾ ਹੈ, ਮਈ ਜੂਨ ਦੇ ਮਹੀਨਿਆਂ ਵਿੱਚ ਪਾਵਰ ਸਪਲਾਈ ਦਾ ਕੀ ਹੋਵੇਗਾ, ਇਸ ਦਾ ਅੰਦਾਜ਼ਾ ਹੁਣੇ ਤੋਂ ਲਗਾਇਆ ਜਾ ਸਕਦਾ ਹੈ। ਉਹਨਾਂ ਕਿਹਾ ਕਿ ਉੱਨੀ ਸੌ ਤਰਾਨਵੇਂ ਤੋਂ ਉੱਨੀ ਸੌ ਅਠਾਨਵੇਂ ਤੱਕ ਦਿੱਲੀ ਵਿੱਚ ਭਾਜਪਾ ਦੀ ਸਰਕਾਰ ਸੀ, ਉਸ ਸਮੇਂ ਵੀ ਬਿਜਲੀ ਵਿਵਸਥਾ ਬੇਹੱਦ ਖਰਾਬ ਸੀ। ਲੋਕਾਂ ਨੂੰ ਹੁਣ ਅਹਿਸਾਸ ਹੋ ਗਿਆ ਹੈ ਕਿ ਉਹਨਾਂ ਨੇ ਭਾਜਪਾ ਨੂੰ ਚੁਣ ਕੇ ਵੱਡੀ ਗਲਤੀ ਕੀਤੀ ਹੈ। ਵਕਫ ਸੋਧ ਬਿੱਲ ਬਾਰੇ ਜੇਪੀਸੀ ਰਿਪੋਰਟ ਨੂੰ ਅੱਜ ਸੰਸਦ ਵਿੱਚ ਪੇਸ਼ ਕੀਤਾ ਗਿਆ। ਇਸ ਰਿਪੋਰਟ ਤੇ ਸੰਸਦ ਦੇ ਦੋਹਾਂ ਸਦਨਾਂ ਵਿੱਚ ਭਾਰੀ ਹੰਗਾਮਾ ਹੋਇਆ।
ਸੋਧ ਬਿੱਲ ਬਾਰੇ ਜੇਪੀਸੀ ਰਿਪੋਰਟ ਨੂੰ ਲੈ ਕੇ ਵਿਰੋਧੀ ਧਿਰ ਨੇ ਸਖਤ ਇਤਰਾਜ਼ ਜਤਾਇਆ। ਰਾਜ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਮੱਲਿਕਾਰਜੁਨ ਖੜਗੇ ਨੇ ਕਿਹਾ ਕਿ ਇਹ ਰਿਪੋਰਟ ਲੋਕਤੰਤਰ ਦੇ ਖਿਲਾਫ ਹੈ, ਇਸ ਨੂੰ ਰੱਦ ਕੀਤਾ ਜਾਵੇ। ਉਧਰ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਸੰਜੇ ਸਿੰਘ ਨੇ ਦੋਸ਼ ਲਾਇਆ ਕਿ ਰਿਪੋਰਟ ਵਿੱਚ ਵਿਰੋਧੀ ਧਿਰ ਦੇ ਆਗੂਆਂ ਦੇ ਸੁਝਾਅ ਬਿਲਕੁਲ ਵੀ ਸ਼ਾਮਲ ਨਹੀਂ ਕੀਤੇ ਗਏ। ਸੰਸਦ ਦੇ ਬਜਟ ਸੈਸ਼ਨ ਦੇ ਪਹਿਲੇ ਪੜਾਅ ਦੀ ਕਾਰਵਾਈ ਦੇ ਆਖਰੀ ਦਿਨ ਵੀਰਵਾਰ ਨੂੰ ਸਦਨ ਵਿੱਚ ਭਾਰੀ ਹੰਗਾਮਾ ਹੋਇਆ। ਹੰਗਾਮੇ ਦਾ ਵੱਡਾ ਕਾਰਨ ਵਕਫ ਸੋਧ ਬਿੱਲ ਬਾਰੇ ਜੇਪੀਸੀ ਰਿਪੋਰਟ ਸੀ। ਵਿਰੋਧੀ ਧਿਰ ਦੇ ਹੰਗਾਮੇ ਦੇ ਦਰਮਿਆਨ ਜਗਦੰਬਿਕਾ ਪਾਲ ਦੀ ਅਗਵਾਈ ਵਾਲੀ ਸਾਂਝੀ ਸੰਸਦੀ ਕਮੇਟੀ ਦੀ ਰਿਪੋਰਟ ਲੋਕ ਸਭਾ ਵਿੱਚ ਪੇਸ਼ ਕੀਤੀ ਗਈ। ਰਿਪੋਰਟ ਦੇ ਪੇਸ਼ ਹੁੰਦੇ ਹੀ ਵਿਰੋਧੀ ਧਿਰ ਦੇ ਮੈਂਬਰਾਂ ਨੇ ਇਸ ਨੂੰ ਘੱਟ ਗਿਣਤੀਆਂ ਦੇ ਅਧਿਕਾਰਾਂ ਤੇ ਹਮਲਾ ਕਰਾਰ ਦਿੰਦੇ ਹੋਏ ਵਕਫ ਬਿੱਲ ਨੂੰ ਵਾਪਸ ਲੈਣ ਦੀ ਮੰਗ ਕੀਤੀ। ਉਧਰ ਰਾਜ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਮੱਲਿਕਾਰਜੁਨ ਖੜਗੇ ਨੇ ਕਿਹਾ ਕਿ ਇਹ ਰਿਪੋਰਟ ਲੋਕਤੰਤਰ ਦੇ ਖਿਲਾਫ ਹੈ, ਇਸ ਨੂੰ ਰੱਦ ਕੀਤਾ ਜਾਣਾ ਚਾਹੀਦਾ ਹੈ।
हमारा एक ही विषय है, जो वक्फ बोर्ड की जेपीसी की रिपोर्ट है, जिस रिपोर्ट में अनेक सदस्यों ने अपना डिसेंट नोट दिया है, वो नोट देने के बावजूद भी प्रोसीडिंग से निकालना और उन मेजॉरिटी मेंबर्स के व्यूज सिर्फ उसमें रखकर बुलडोज करना, ये ठीक नहीं है। ये कंडेमेबल है और एंटी डेमोक्रेटिक है, एंटी प्रोसीजर है। और दूसरी चीज और दूसरी चीज नॉन स्टेक होल्डर्स बाहर से बुला बुला के उनको जो होना, उन लोगों को खड़ा करके उनका स्टेटमेंट ले रहे। और जो इतने लोग पार्लियामेंट में जो भी डिसेंट नोट दिए हैं, क्या उसमें कोई एक पढ़ा लिखा नहीं है, कोई जानता नहीं है और वक्फ बोर्ड एक्ट को कोई पढ़ा नहीं है? मेरे को बड़ा ताजुब लग रहा है। अरे, आपको अगर कुछ करना भी है तो आप डिसेंट नोट के व्यूज को प्रिंट करके या अपने रिपोर्ट में डाल के बोलना चाहिए। उसके बजाय उसको डिलीट करके अगर कोई रिपोर्ट होती है, मैं उसको कंडेम करता हूं और ऐसे फर्जी रिपोर्ट को हम कभी नहीं मानेंगे, सदन कभी नहीं मानेगा।
ਦੂਜੇ ਪਾਸੇ ਆਪ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ, ਜੋ ਜੇਪੀਸੀ ਦੇ ਮੈਂਬਰ ਵੀ ਸੀ, ਉਹਨਾਂ ਵੀ ਰਿਪੋਰਟ ਤੇ ਇਤਰਾਜ਼ ਜ਼ਾਹਰ ਕੀਤਾ। ਸੰਜੇ ਸਿੰਘ ਨੇ ਕਿਹਾ ਕਿ ਮੈਂ ਜੇਪੀਸੀ ਕਮੇਟੀ ਦਾ ਮੈਂਬਰ ਸੀ ਅਤੇ ਪੂਰੀ ਪ੍ਰਕਿਰਿਆ ਦਾ ਹਿੱਸਾ ਸੀ। ਅਸੀਂ ਕਈ ਮਹੱਤਵਪੂਰਨ ਸੁਝਾਅ ਦਿੱਤੇ ਸੀ। ਵਿਰੋਧੀ ਧਿਰ ਦੇ ਆਗੂਆਂ ਦੇ ਸੁਝਾਅ ਰਿਪੋਰਟ ਵਿੱਚ ਬਿਲਕੁਲ ਵੀ ਸ਼ਾਮਲ ਨਹੀਂ ਕੀਤੇ ਗਏ। ਜੇਪੀਸੀ ਦੀ ਕਾਰਵਾਈ ਨੂੰ ਮਜ਼ਾਕ ਵਿੱਚ ਬਦਲ ਦਿੱਤਾ ਗਿਆ ਹੈ। ਇਹ ਲੋਕਤੰਤਰ ਅਤੇ ਸੰਵਿਧਾਨਕ ਕਾਰਵਾਈਆਂ ਦਾ ਕਤਲ ਹੈ।
देखिए, मैं जेपीसी का मेंबर था। बड़े अफसोस की बात है, विपक्ष के सदस्यों ने जो अपना डिसेंट नोट दिया, जो उन्होंने अपना विरोध दर्ज कराया, उनका विरोध भी शामिल नहीं किया गया। ये आपने मजाक बना रखा है जेपीसी रिपोर्ट को।
भाई, जो आ, आप हमारी राय से सहमत हो सकते हैं, असहमत हो सकते हैं। डेमोक्रेसी के अंदर अलग अलग पार्टियों को अपनी राय देने का हक है, आप उसको कूड़ेदान में कैसे डाल सकते हैं? और याद रखिएगा, इतिहास हमें माफ नहीं करेगा। ये आज शुरुआत है, आगे गुरुद्वारों की जमीनें कब्जा करने का बिल लाएंगे, ये मंदिरों की जमीनें कब्जा करने का बिल लाएंगे, चर्चों की जमीनें कब्जा करने का बिल लाएंगे और सारी जमीनें कब्जा करके अपने दोस्त अडानी और चंद पूंजीपतियों को देंगे।
ਵਕਫ ਸੋਧ ਬਿੱਲ ਬਾਰੇ ਜੇਪੀਸੀ ਰਿਪੋਰਟ ਨੂੰ ਲੈ ਕੇ ਵਿਰੋਧੀ ਧਿਰ ਨੇ ਸਖਤ ਇਤਰਾਜ਼ ਜ਼ਾਹਰ ਕੀਤਾ ਹੈ। ਫਿਲਹਾਲ ਵਿਰੋਧੀ ਧਿਰ ਦੇ ਤਿੱਖੇ ਇਤਰਾਜ਼ ਤੋਂ ਬਾਅਦ ਸਰਕਾਰ ਕੀ ਫੈਸਲਾ ਲੈਂਦੀ ਹੈ, ਇਹ ਵੇਖਣਾ ਹੋਵੇਗਾ। ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਰਾਘਵ ਚੱਢਾ ਨੇ ਅਮਰੀਕਾ ਵੱਲੋਂ ਲਗਾਈਆਂ ਪਾਬੰਦੀਆਂ ਦਾ ਮੁੱਦਾ ਰਾਜ ਸਭਾ ਵਿੱਚ ਚੁੱਕਿਆ। ਉਨ੍ਹਾਂ ਕਿਹਾ ਕਿ ਅਮਰੀਕਾ ਸਾਡੇ ਤੇ ਪਾਬੰਦੀਆਂ ਲਗਾ ਰਿਹਾ ਤੇ ਭਾਜਪਾ ਆਗੂ ਟਰੰਪ ਨਾਲ ਦੋਸਤੀ ਦੀ ਗੱਲ ਕਰਦੇ ਨਹੀਂ ਥੱਕ ਰਹੇ। ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਰਾਘਵ ਚੱਢਾ ਨੇ ਰਾਜ ਸਭਾ ਵਿੱਚ ਅਮਰੀਕਾ ਵੱਲੋਂ ਲਗਾਈਆਂ ਪਾਬੰਦੀਆਂ ਦਾ ਮੁੱਦਾ ਚੁੱਕਿਆ। ਉਨ੍ਹਾਂ ਕਿਹਾ ਕਿ ਅਮਰੀਕਾ ਵੱਲੋਂ ਜਿਹੜੀਆਂ ਪਾਬੰਦੀਆਂ ਦਾ ਐਲਾਨ ਕੀਤਾ ਗਿਆ ਹੈ, ਉਸ ਦਾ ਸਭ ਤੋਂ ਵੱਧ ਅਸਰ ਭਾਰਤੀਆਂ ਤੇ ਪਵੇਗਾ, ਭਾਵੇਂ ਉਹ ਐਚ ਵਨ ਬੀ ਵੀਜ਼ਾ ਹੋਵੇ ਜਾਂ I T sector. ਬਾਵਜੂਦ ਇਸ ਦੇ ਕੇਂਦਰ ਸਰਕਾਰ ਦੇ ਕੁਝ ਮੰਤਰੀ ਟਰੰਪ ਦਾ ਗੁਣਗਾਨ ਕਰਦੇ ਹੋਏ ਨਜ਼ਰ ਆ ਰਹੇ ਨੇ।
सर, मैं डोनाल्ड ट्रंप एडमिनिस्ट्रेशन की जो इकोनॉमिक इंपैक्ट भारत पे पड़ने जा रहा है, उसका उस पर भी आपका ध्यान आकर्षित करना चाहूंगा। सर, सबसे पहले एच वन बी वीजाज। ये एच वन बी वीजा जो अब भारी रिस्ट्रिक्शंस के साए में फंसे हुए हैं, इसका सबसे ज्यादा अगर नुकसान किसी को होगा तो भारतीयों को होगा। सर, वर्ष दो हज़ार तेईस में तीन लाख छियासी हजार H one B visa application अमेरिकी सरकार को आई, जिसमें से बहत्तर सेवेंटी टू परसेंट एप्लीकेशन भारतीयों की थी। यानी कि अगर एच वन बी मुश्किल होगा तो सबसे ज्यादा मार भारत के स्किल्ड लोगों को पड़ेगी। दूसरा, स्ट्रिक्टर एच वन बी वीजा। अगर स्ट्रिक्टर एच वन बी वीजा होगा और एच वन बी वीजा वालों के वेज में मॉड्यूलेशन करी जाएगी, उसके चलते तमाम वो कंपनियां जो भारतीयों को रोजगार देती हैं अमेरिका में, वो भारतीयों को निकाल कर लोकल अमेरिकन्स को जॉब्स देंगी, जिसके चलते एक बहुत बड़ी बेरोजगारी की फौज, हिंदुस्तानियों की फौज परेशान हो जाएगी, भारत वापस आने को मजबूर हो जाएगी। सर, तीसरा पॉइंट, ट्रंप के प्रपोज्ड टैरिफ्स। ये टैरिफ्स क्या है सर, जिसकी इतनी चर्चा होती है कि ट्रंप एडमिनिस्ट्रेशन टैरिफ लगाने जा रहा है, प्रपोज टैरिफ लगाने जा रहा है? उसका उसका सरल मैं एक उदाहरण के माध्यम से आपको समझाना चाहूंगा। टैरिफ को आप एक इंपोर्ट ड्यूटी के चश्मे से भी समझ सकते हैं। मान लीजिए अमेरिका में बैठा एक बायर हिंदुस्तान के एक मैन्युफैक्चरर से एक शर्ट खरीदता है सौ रुपए की। आज वो शर्ट उसे सौ रुपए की पड़ती है, लेकिन अगर ये अमेरिका की नई हुकूमत, ट्रंप एडमिनिस्ट्रेशन बीस परसेंट का टैरिफ शर्ट्स पर लगा दे, अपैरल्स पर लगा दे, तो वो सौ रुपए की शर्ट अमेरिका के बायर को सौ रुपए की नहीं, एक सौ बीस रुपए की पड़ेगी। तो वो अमेरिका का बायर हिंदुस्तान से एक सौ बीस रुपए की शर्ट खरीदने की बजाय एक सौ आठ रुपए की, एक सौ पांच रुपए की, एक सौ चार रुपए की वियतनाम, फिलीपींस और बांग्लादेश जैसे देशों से खरीदेगा। यह है टैरिफ का खेल, जिसके चलते एक्सपोर्ट्स घटेंगे, मांग घटेगी, कारखाने बंद होंगे, रोजगार जाएगा। सर, पहला I T exports, Bharat दो सौ पैंतालीस बिलियन डॉलर का सालाना I T export करता है। इसका अस्सी प्रतिशत export United States of America को होता है। सबसे बड़ा प्रहार I T exports पे होगा। दूसरा, पंद्रह से पच्चीस प्रतिशत यू एस टैरिफ्स इंडियन एपरल्स यानी कि टेक्सटाइल्स पर लगने जा रहे हैं, जिसका मैंने उदाहरण अभी आपको दिया। इसके चलते कॉस्ट एडवांटेज भारतीय मैन्युफैक्चरर्स की घट जाएगी, सोर्सिंग और बाइंग हिंदुस्तान से बंद हो जाएगी और करीब करीब एस्टिमेट्स बताते हैं दो मिलियन जॉब्स भारत की टेक्सटाइल और गारमेंट इंडस्ट्री की बंद हो जाएगी, जिसमें मेरे लुधियाने, पंजाब से लुधियाने में बहुत सारे टेक्सटाइल हब्स हैं, तमिलनाडु में है, गुजरात में, उनको सबको खामियाजा भुगतना पड़ेगा।
ਚੱਢਾ ਨੇ ਕਿਹਾ ਕਿ ਅਮਰੀਕੀ ਟੈਰਿਫ ਦਾ ਅਸਰ I T, automobile, textile, pharmaceutical ਕੰਪਨੀਆਂ ਵਰਗੇ ਮੁੱਖ ਖੇਤਰਾਂ ਤੇ ਹੋਵੇਗਾ। ਇਸ ਦੇ ਨਤੀਜੇ ਸਾਡੀ ਆਰਥਿਕਤਾ ਲਈ ਗੰਭੀਰ ਹੋ ਸਕਦੇ ਨੇ। ਕੇਂਦਰ ਨੂੰ ਇਸ ਨੂੰ ਲੈ ਕੇ ਠੋਸ ਕਦਮ ਚੁੱਕਣੇ ਚਾਹੀਦੇ ਨੇ। ਖਬਰ ਸੁਲਤਾਨਪੁਰ ਲੋਧੀ ਤੋਂ ਹੈ, ਜਿੱਥੇ ਇੱਕ ਨੌਜਵਾਨ ਨੂੰ ਉਸ ਦੇ ਹੀ ਜਿਗਰੀ ਦੋਸਤਾਂ ਨੇ ਜਾਨੋਂ ਮਾਰ ਮੁਕਾਇਆ। ਮੁਲਜ਼ਮਾਂ ਨੇ ਮ੍ਰਿਤਕ ਦੇ ਪਰਿਵਾਰ ਨੂੰ ਖੁਦ ਇਸ ਦੀ ਜਾਣਕਾਰੀ ਦਿੱਤੀ। ਘਟਨਾ ਤੋਂ ਬਾਅਦ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਫੈਲੀ ਹੋਈ ਹੈ। ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕਰਦਿਆਂ ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਸੁਲਤਾਨਪੁਰ ਲੋਧੀ ਤੋਂ ਇੱਕ ਬੇਹੱਦ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਇੱਥੇ ਇੱਕ ਨੌਜਵਾਨ ਦਾ ਕਤਲ ਕਰਨ ਦਾ ਦੋਸ਼ ਉਸ ਦੇ ਹੀ ਜਿਗਰੀ ਦੋਸਤਾਂ ਤੇ ਲੱਗਿਆ ਹੈ। ਪੀੜਤ ਪਰਿਵਾਰ ਅਨੁਸਾਰ ਜਸਵਿੰਦਰ ਸਿੰਘ, ਜਿਹੜਾ ਕੁਝ ਸਮਾਂ ਪਹਿਲਾਂ ਹੀ ਵਿਦੇਸ਼ ਤੋਂ ਪਰਤਿਆ ਸੀ, ਨੂੰ ਬੀਤੇ ਦਿਨ ਉਸ ਦੇ ਦੋਸਤ ਘਰੋਂ ਬੁਲਾ ਕੇ ਲੈ ਗਏ। ਬਾਅਦ ਵਿੱਚ ਉਸ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ। ਪੀੜਤ ਪਰਿਵਾਰ ਨੇ ਰੋਂਦੇ ਹੋਏ ਦੱਸਿਆ ਕਿ ਇਸ ਦੀ ਸੂਚਨਾ ਕਤਲ ਕਰਨ ਵਾਲਿਆਂ ਨੇ ਖੁਦ ਫੋਨ ਕਰਕੇ ਦਿੱਤੀ। ਘਟਨਾ ਤੋਂ ਬਾਅਦ ਪੂਰੇ ਇਲਾਕੇ ਵਿੱਚ ਸਹਿਮ ਪਾਇਆ ਜਾ ਰਿਹਾ ਹੈ। ਪੀੜਤ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਗਾਈ ਹੈ।
ਡੈਡੀ ਦੇ ਚਾਚਾ ਦੇ ਲੜਕੇ ਨੂੰ ਵੀ ਤੂੰ ਘਰੇ ਆ? ਮੈਂ ਕਿਹਾ ਨਹੀਂ, ਮੈਂ ਭੂਆ ਕੋਲ ਗਿਆ। ਕਹਿੰਦਾ ਵੀ ਤੇਰੇ ਭਰਾ ਦੇ ਸੱਟਾਂ ਲਾਤੀਆਂ, ਅਰਸ਼ ਦਾ ਫੋਨ ਆਇਆ ਵੀ ਉਹ ਕਹਿੰਦਾ ਉਹਨੂੰ ਲੈ ਜਾਓ ਚੱਕ ਕੇ। ਤੇ ਇਹ ਵੀ ਲੱਭਦੇ ਆਏ, ਗੱਡੀ ਲੈ ਕੇ ਗਏ ਲੱਭਣ, ਅਸੀਂ ਵੀ ਲੱਭਦੇ ਰਹੇ। ਮੈਂ ਵੀ ਭੂਆ ਕੋਲੋਂ ਆਇਆ, ਆਣ ਕੇ ਜੱਬੋਵਾਲ ਰਾਮੇ ਵਾਲੇ ਰੋਡ ਦੇ ਕੋਲੇ ਕੱਚਾ ਰਾਹ ਜਾਂਦਾ ਵਾ, ਉੱਥੋਂ ਸਾਨੂੰ ਮੋਟਰ ਦੇ ਕੋਲੋਂ ਲੱਭਾ, ਉੱਥੇ ਵੱਢਿਆ ਪਿਆ ਇਹਨਾਂ ਨੇ। ਸਾਹ ਚੱਲਦੇ ਸੀਗੇ ਤੇ ਇੰਨਾ ਸਾਨੂੰ ਉਹਨੇ ਦੱਸਿਆ ਵੀ ਚਾਰ ਜਣੇ ਸੀ, ਬੰਦਿਆਂ ਦੇ ਨਾਂ ਦੱਸੇ ਉਹਨੇ। ਇੱਥੇ ਆਣ ਕੇ ਘੰਟਾ ਹੀ ਯਾਨੀ ਕਿ ਉਹਦਾ ਟ੍ਰੀਟਮੈਂਟ ਚੱਲਦਾ ਰਿਹਾ, ਫੇਰ ਉਹਦੇ ਸ- ਸਾਹ ਰੁਕੇ ਆ।
ਇਹ ਭਾਈ ਕਿੱਦਾਂ, ਕੋਈ ਰੰਜਿਸ਼ ਸੀ ਇਹਨਾਂ ਦੀ?
ਨਹੀਂ ਨਹੀਂ, ਹਜੇ ਤਾਂ ਭਾਜੀ ਇਹਨੂੰ ਦੋ ਮਹੀਨੇ ਹੋਏ ਆ ਆਪਣੇ ਬਾਹਰੋਂ ਆਏ ਨੂੰ। ਭਰਾ ਮੇਰੇ ਨੂੰ ਰੰਜਿਸ਼ ਕੋਈ ਨਹੀਂ ਇਹਨਾਂ ਦੀ, ਇਕੱਠੇ ਤੇ ਘੁੰਮਦੇ ਆ ਜੀ। ਸਵੇਰ ਨੂੰ ਸਕੂਲੇ ਮੁੰਡੇ ਨੂੰ ਇਹ ਗੱਡੀ 'ਚ ਛੱਡ ਆਉਂਦਾ ਸਾਡਾ, ਮੇਰਾ ਭਾਂਜਾ ਸਾਡੇ ਕੋਲੇ ਪੜ੍ਹਦਾ ਵਾ ਇੱਥੇ। ਪਰਸੋਂ ਵੀ ਕਹਿੰਦਾ ਮੇਰੇ ਭਰਾ ਨੂੰ ਉਹਨੇ ਚਾਬੀ ਦੇ ਦਿੱਤੀ, ਕਹਿੰਦਾ ਤੂੰ ਚਾਚੇ ਦੇ ਮੁੰਡੇ ਨੂੰ ਲੈ ਜਾ, ਤੈਨੂੰ ਨਹੀਂ ਚਲਾਉਣੀ ਆਉਂਦੀ, ਤੂੰ ਲੈ ਕੇ ਜਾ ਜਵਾਕਾਂ, ਨਾਲੇ ਸਾਡਿਆਂ ਨੂੰ ਛੱਡਿਆ ਸਕੂਲੇ, ਨਾਲੇ ਤੂੰ ਭਾਂਜੇ ਆਪਦੇ ਨੂੰ ਛੱਡਿਆ।
ਕਿਹੜੀ ਕੰਟਰੀ ਤੋਂ ਬਾਹਰ ਆਇਆ ਮੁੰਡਾ?
ਦੁਬਈ ਤੋਂ।
ਦੁਬਈ ਤੋਂ ਬਾਹਰ ਆਇਆ। ਕਿੰਨਾ ਟਾਈਮ ਹੋਇਆ ਬਾਹਰ?
ਬਾਹਰੋਂ ਆਏ ਨੂੰ ਦੋ ਕੁ ਮਹੀਨੇ ਹੋਏ ਆ। ਹਾਂਜੀ।
ਨਾਮ ਕੀ ਹੈ ਨਾ ਪੂਰਾ ਮ੍ਰਿਤਕ ਦਾ?
ਜਸਵਿੰਦਰ ਸਿੰਘ।
ਕਿਹੜੇ ਪਿੰਡ ਤੋਂ ਨਿਵਾਸੀ ਹੈ?
ਕੁਤਬੀਵਾਲ ਤੋਂ।
ਉਮਰ ਕਿੰਨੀ ਕੁ?
ਉਮਰ ਉਨੱਤੀ ਸਾਲ ਹੈ।
ਮੰਗ ਕਰਨੀ ਚਾਹੁੰਦਾ ਪ੍ਰਸ਼ਾਸਨ ਤੋਂ ਕੋਈ?
ਮੰਗ ਅਸੀਂ ਤਾਂ ਇਨਸਾਫ ਹੀ ਚਾਹੁੰਦੇ, ਇੱਦਾਂ ਦੇ ਬੰਦਿਆਂ ਨੂੰ ਜੀ ਕੜਕ ਤੋਂ ਕੜਕ ਸਜ਼ਾ ਚਾਹੀਦੀ ਹੈ। ਜਿਹੜੇ ਛੋਟੀ ਜਿਹੀ ਉਹਦੀ ਗੁੱਡੀਆ ਵਾ, ਉਹਦੇ ਨਾਲ ਵੀ ਨੀ ਤਰਸ ਕੀਤਾ ਇਹਨਾਂ ਨੇ ਜੀ, ਮਾਰਨ ਲੱਗਿਆ ਵੀ ਉਹਦੇ ਕੋਈ। ਹੁਣ ਉਹ ਵਿਚਾਰੀ ਬਾਪ ਕਿੱਥੋਂ ਲੱਭੂਗੀ?
ਨਹੀਂ, ਰੰਜਿਸ਼ ਇੱਕ ਇਕੱਠੇ ਹੀ ਘੁੰਮਦੇ ਸੀਗੇ।
ਇਹ ਦੋਸਤ ਹੀ ਸੀ ਇਹਦਾ?
ਹਾਂ, ਦੋਸਤ ਤੇ ਪਿੰਡ ਸਾਡਾ ਪਰਿਵਾਰ ਹੀ ਤਕਰੀਬਨ ਉਦਾਂ ਉਦਾਂ ਮਤਲਬ ਇੱਕ ਦੂਜੇ ਦੇ ਨਾਲ, ਹਾਂਜੀ, ਅਹ ਪਰਿਵਾਰਕ ਹੀ ਸਾਂਝ ਹੈਗੀ ਆ।
ਅੱਛਾ, ਉਹ ਵੀ।
ਤੇ ਕੋਈ ਇਹਨਾਂ ਦੀ ਗੱਲਬਾਤ ਦਾ ਪਤਾ ਵੀ ਨਹੀਂ ਗੱਲ ਲੱਗਾ ਕੀ ਹੋਇਆ ਕੀ ਨਹੀਂ ਹੋਇਆ। ਜਿੱਦਾਂ ਸਾਨੂੰ ਤਾਂ ਕੋਈ ਇਹ ਵੀ ਨਹੀਂ ਪਤਾ ਵੀ ਇਹ ਲੜੇ ਆ ਜਾਂ ਨਹੀਂ ਲੜੇ।
ਅੱਛਾ।
ਇਹ ਤਾਂ ਇੱਥੇ ਪਤਾ ਲੱਗਾ ਕਿ ਵੀ ਇਦਾਂ ਇਦਾਂ ਗੱਲਬਾਤ।
ਉਧਰ ਘਟਨਾ ਬਾਰੇ ਥਾਣਾ ਸੁਲਤਾਨਪੁਰ ਲੋਧੀ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਮਾਮਲੇ ਦੀ ਜਾਂਚ ਕਰ ਰਹੇ ਹਾਂ, ਮੁਲਜ਼ਮਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਇੱਕ ਜਸਵਿੰਦਰ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਕੁਤਬੀਵਾਲ ਜ਼ਖਮੀ ਹਾਲਤ ਵਿੱਚ ਉਹਦੇ ਪਰਿਵਾਰਕ ਮੈਂਬਰ ਸਿਵਲ ਹਸਪਤਾਲ ਲੈ ਕੇ ਆਏ ਸੀ, ਜਿਹੜਾ ਰਾਤ ਲੈ ਕੇ ਆਏ ਸੀ। ਉਸ ਤੋਂ ਬਾਅਦ ਹੁਣ ਜਾਂਚ ਜਾਰੀ ਆ, ਅਜੇ ਪਤਾ ਕਰ ਰਹੇ ਆ ਵੀ ਕਿਹੜੇ ਕਿਹੜੇ ਬੰਦਿਆਂ ਨੇ ਉਹਨੂੰ ਸੱਟਾਂ ਮਾਰੀਆਂ ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਸੁਲਤਾਨਪੁਰ ਲੋਧੀ ਵਿੱਚ ਵਾਪਰੀ ਇਸ ਘਟਨਾ ਤੋਂ ਬਾਅਦ ਪੀੜਤ ਪਰਿਵਾਰ ਦੇ ਹੱਕ ਵਿੱਚ ਕੁਝ ਜਥੇਬੰਦੀਆਂ ਵੀ ਨਿੱਤਰ ਆਈਆਂ ਨੇ। ਉਹਨਾਂ ਪ੍ਰਸ਼ਾਸਨ ਤੋਂ ਮੁਲਜ਼ਮਾਂ ਖਿਲਾਫ ਮਿਸਾਲੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਇਸ ਬੁਲਟਨ 'ਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ।